ਜਲੰਧਰ ਹਾਈਵੇ ਤੇ ਸਤਤ ਈਸਟਵੁੱਡ ਵਿਲੇਜ ਦੇ ਵਿੱਚ ਗੋਲੀ ਲੱਗਣ ਦੇ ਨਾਲ ਸਿਕਿਉਰਿਟੀ ਗਾਰਡ ਜ਼ਖਮੀ ਹੋ ਗਿਆ। ਦਰਅਸਲ ਜ਼ਖਮੀ ਨੌਜਵਾਨ ਦੀ ਪਛਾਣ ਸੰਦੀਪ ਦੇ ਵਜੋਂ ਹੋਈ ਹੈ ਜੋ ਕਿ ਫਗਵਾੜਾ ਦਾ ਰਹਿਣ ਵਾਲਾ ਹੈ। ਤਾਂ ਜ਼ਖਮੀ ਨੌਜਵਾਨ ਨੂੰ ਇਲਾਜ ਲਈ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਜੋਗਰ ਹਸਪਤਾਲ ਭੇਤੀ ਕਰਵਾਇਆ ਗਿਆ ਤੇ ਜਾਣਕਾਰੀ ਮੁਤਾਬਕ ਨੌਜਵਾਨ ਦੀ ਲੱਤ ਤੇ ਗੋਲੀ ਲੱਗਦੀ ਹੈ ਤੇ ਡਾਕਟਰ ਦਵਲੋਈ ਇਲਾਜ ਕੀਤਾ ਜਾ ਰਿਹਾ ਹੈ। ਤਜਖਮੀ ਨੌਜਵਾਨ ਦੇ ਪਿਤਾ ਹੈਂਡੀਕੈਪ ਨੇ ਤੇ ਉਹ ਜਿਵੇਂ ਉਹਨਾਂ ਨੂੰ ਇਸ ਘਟਨਾ ਦੀ ਸੂਚਨਾ ਮਿਲਦੀ ਹੈ ਤਾਂ ਹਸਪਤਾਲ ਪਹੁੰਚਦੇ ਨੇ ਪਿਤਾ ਦਾ ਇਹ ਕਹਿਣਾ ਹੈ ਕਿ ਅਜੇ ਤੱਕ ਈਸਟਵੁੱਡ ਵਿਲੇਜ ਦੇ ਵੱਲੋਂ ਕੋਈ ਵੀ ਕਰਮੀ ਉਹਨਾਂ ਦੇ ਪੁੱਤਰ ਨੂੰ ਵੇਖਣ ਨਹੀਂ ਆਇਆ ਉਹਨਾਂ ਦਾ ਕਹਿਣਾ ਹੈ ਕਿ ਪੁੱਤਰ 4-5 ਸਾਲ ਤੋਂ ਈਸਟਵੁੱਡ ਵਿਲੇਜ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਹੈ ਤੇ ਉਹਨਾਂ ਦੇ بیٹے ਦੇ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਉਸ ਨੂੰ ਗੋਲੀ ਮਾਰੀ ਗਈ ਆ ਪਿਤਾ ਦਾ ਇਹ ਕਹਿਣਾ ਹੈ ਕਿ ਪੁੱਤਰ ਦੇ ਸਿਰ ਤੇ 다 ਤਰਦ ਨਾਲ ਵਾਰ ਕੀਤੇ ਗਏ ਨੇ ਉਹ ਕਾਫੀ ਜ਼ਖਮੀ ਹੋਇਆ ਸੂਚਨਾ ਮਿਲਦਿਆਂ ਹੀ ਜਿੱਥੇ ਐਸਪੀ ਸਿਟੀ 1 ਅਕ੍ਰਿਸ਼ੀ ਜਾਣਤੇ ਡੀਐਸਪੀ ਦਲਜੀਤ ਸਿੰਘ ਈਸਟਵੁੱਡ ਵਿਲੇਜ ਪੌਂਚਰ ਜਿੱਥੇ ਉਹਨਾਂ ਨੇ ਘਟਨਾ ਸਥਾਨ ਦਾ ਜਾਇਜ਼ਾ ਲਿਆ ਤਾਂ ਡੀਐਸਪੀ ਦਾ ਕਹਿਣਾ ਹੈ ਕਿ ਇਹ ਕੋਈ ਰੰਜਿਸ਼ ਦਾ ਮਾਮਲਾ ਨਹੀਂ ਹੈ ਮਾਮੂਲੀ ਬਹਿਸ ਤੋਂ ਬਾਅਦ ਹਮਲਾਵਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਪੁਲਿਸ ਦਾ ਕਹਿਣਾ ਹੈ ਕਿ ਕ੍ਰੌਂਟ ਫਾਇਰ ਹੋਇਆ ਹੈ ਦੱਸਿਆ ਜਾ ਰਿਹਾ ਹੈ ਕਿ ਈਸਟਵੁੱਡ ਵਿਲੇਜ ਵਿੱਚ ਕੁਝ ਨੌਜਵਾਨ ਹੁਲੜਬਾਜ਼ੀ ਕਰ ਰਹੇ ਸਨ ਉੱਥੇ ਮੌਜੂਦ ਸਿਕਿਉਰਿਟੀ ਗਾਰਡ ਦੇ ਬਾਉਂਸਰ ਨੇ ਨੌਜਵਾਨਾਂ ਨੂੰ ਰੋਕਣਾ ਚਾਇਆ ਇਸ ਦੇ ਦਰਮਿਆਨ ਬਹਿਸ ਹੁੰਦੀ ਹੈ ਝਗੜਾ ਹੁੰਦਾ ਜਿਸ ਤੋਂ ਬਾਅਦ ਸਿਕਿਉਰਿਟੀ ਗਾਰਡ ਨੂੰ ਗੋਲੀ ਮਾਰ ਦਿੱਤੀ ਗਈ ਇਹਦੇ ਪਰਸ ਵੱਲੋਂ ਮੌਕੇ ਦੀ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਤਕਨੀਕੀ ਕਾਰਵਾਈ ਕੀਤੀ ਜਾ ਰਹੀ ਹੈ ਸਤਪਾਲ ਹੈ ਜੀ ਮੇਰਾ ਨਾਮ ਹਾਂਜੀ ਸਤਪਾਲ ਹੈ ਜੀ ਸਤਪਾਲ ਜੀ ਅੱਜ ਇਹ ਇੱਥੇ ਜਲੰਧਰ ਹੈ ਜੋਲ ਹਸਪੀਟਲ ਚ ਕੀਮਾ ਵਾਲਾ ਕੀ ਸਾਰਾ ਮਾਮਲਾ ਹੈ ਜੀ ਮੇਰਾ ਬੇਟਾ ਹੈ ਈਸਟ ਬੁੱਡ ਵਿੱਚ ਲੋਕਾਂ ਦੀ ਸੇਫਟੀ ਬਾਤੇ ਬੌਂਸਰ ਲੱਗਾ ਹੈ ਜੀ ਅੱਜ ਉਹਦੇ ਵਿੱਚ ਉੱਥੇ ਕੋਈ ਕੋਈ ਰੰਜਿਸ਼ ਚੱਲਦੀ ਤੇ ਪੱਟ ਵਿੱਚ ਗੋਲੀ ਲੱਗੀ ਆ ਔਰ ਉਨੀ ਕਾਫੀ ਦਾਦੂ ਤਮਾਰੇ ਆ ਕਾਫੀ ਸੱਟਾ ਸੱਟਾ ਲੱਗੀਆਂ ਜੀ ਤੇ ਅਸੀਂ ਝੋਲ ਹਸਪੀਟਲ ਵਿੱਚ ਲੈ ਕੇ ਆਏ ਹੋਏ ਆ ਤਾਂ ਇੱਥੇ ਦਾਖਲ ਕੀਤਾ ਆ ਹਲੇ ਆਪਰੇਸ਼ਨ ਹੋਣਾ ਆ ਤੇ ਬਹੁਤ ਪਰੇਸ਼ਾਨ ਆ ਈਸਟ ਬੋਰਡ ਦਾ ਇੱਥੇ ਸਾਨੂੰ ਕੋਈ ਨਹੀਂ ਮਿਲਿਆ ਜੀ ਮੈਂ ਦੇਖੋ ਥੋੜੀਆਂ ਨਾ ਤੁਰਦਾ ਆ ਜੀ ਮੈਂ ਬੜੀ ਮੁਸ਼ਕਲ ਨਾਲ ਇੱਥੇ ਬਹ ਪਹੁੰਚਿਆ ਆ ਕੰਡੀਸ਼ਨ ਕਿਦਾਂ ਕੰਡੀਸ਼ਨ ਤਾਂ ਥੋੜੀ ਖਰਾਬੀ ਹੈ ਜੀ ਗੋਲੀ ਕਿੱਥੇ ਲੱਗੀ ਇਹਨਾਂ ਦੇ ਗੋਲੀ ਪੱਟ ਵਿੱਚ ਲੱਗੀ ਹੈ ਜੀ ਅੱਛਾ ਜੀ ਗੋਲੀ ਪੱਟ ਵਿੱਚ ਲੱਗੀ ਹੈ ਸਿਰ ਵਿੱਚ ਵੀ ਦਾਦੂ ਤੇ ਲੱਗਿਆ ਬਾਹਾਂ ਤੇ ਵੀ ਲੱਗਿਆ ਜੀ ਹੂੰ ਕਿੰਨੇ ਸਮੇਂ ਤੋਂ ਤੁਹਾਡਾ ਬੇਟਾ ਕੰਮ ਕਰ ਰਿਹਾ ਉੱਥੇ ਈਸਟਬੁਡ ਉੱਥੇ ਘੱਟੋ ਘੱਟ ਜੀ 4-5 ਸਾਲ ਹੁਚਲੇ ਲਗਭਗ ਤੇ ਗੋਲੀ ਚਲਾਉਣ ਦਾ ਕੋਈ ਕਾਰਨ ਜਾਂ ਕੋਈ ਮੈਨੂੰ ਜੀ ਹਲੇ ਕੋਈ ਕਾਰਨ ਨਹੀਂ ਪਤਾ ਲੱਗਾ ਹੈਗਾ ਮੈਂ ਤਾਂ ਹੁਣੇ ਹੀ ਪਹੁੰਚੇ ਜੀ ਅਸੀਂ ਆਨੇ ਤੇ ਤੇ ਤੁਹਾਡੇ ਬੱਚੇ ਜੀ ਕਿੱਦਾਂ ਕੰਡੀਸ਼ਨ ਹਾਲੇ ਕੰਡੀਸ਼ਨ ਠੀਕ ਆ ਸੀਰੀ ਸੇ ਯਾ ਮੈਂ ਹੱਲੇ ਕੁਝ ਪਤਾ ਨਹੀਂ ਲੱਗੇਗਾ ਬਿਲਕੁਲ ਇਹ ਈਸਟਵੁੱਡ ਦੇ ਵਿੱਚ ਕੰਮ ਕਰ ਰਿਹਾ ਤਿੰਨ ਚਾਰ ਸਾਲ ਤੋਂ ਕੋਈ ਉਹਨਾਂ ਦਾ ਵਿਅਕਤੀ ਕੋਈ ਅਧਿਕਾਰੀ ਜਾਂ ਕੋਈ ਆਇਆ ਹੋਵੇ ਉਹਨਾਂ ਦੇ ਪਰ ਜਦ ਤੱਕ ਮੈਂ ਹੈ ਇੱਕ ਉਹਨਾਂ ਦਾ ਕੋਈ ਅਧਿਕਾਰੀ ਮੈਨੂੰ ਕੋਈ ਨਹੀਂ ਮਿਲਿਆ ਮੈਂ ਉਹਨਾਂ ਨੂੰ ਫੋਨ ਵੀ ਕਰਦਾ ਹਟਿਆ ਨਾਲ ਦੇ ਮੁੰਡਿਆਂ ਨੂੰ ਉਹ ਕਹਿੰਦੇ ਅਸੀਂ ਆ ਰਹੇ ਹਾਂ ਅਸੀਂ ਆ ਰਹੇ ਹਾਂ ਹਾਲ ਤੱਕ ਕੋਈ ਨਹੀਂ ਆਇਆ ਇੱਥੇ ਜੀ ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਪੁਲਸਾਈ ਦੀ ਮੌਕੇ ਉੱਥੇ ਮੈਨੂੰ ਉਹਦੇ ਬਾਰੇ ਨਹੀਂ ਕੀ ਪਤਾ ਹੈਗਾ ਮੈਂ ਤਾਂ ਇੱਥੇ ਹਸਪੀਟਲੋਂ ਮੈਨੂੰ ਫੋਨ ਆਇਆ ਮੈਂ ਹਸਪੀਟਲ ਹੀ ਸਿੱਧਾ ਆ ਗਿਆ ਕੋਈ ਰੰਜਿਸ਼ ਨਹੀਂ ਇੱਥੇ ਸਰਵਿਸ ਕਰਦਾ ਸੀ ਉਹ ਦਾ ਅਚਨਕ ਕੋਈ ਮਣੀ ਮੋਟੀ ਵੈਦ ਹੋਈ ਜੀ ਸਰ ਕਿੰਨੇ ਰਾਉਂਡ ਫਾਇਰ ਹੋਏ ਇੱਕ ਰਾਉਂਡ ਉਹਦੇ ਕਿੱਥੇ ਲੱਗੀ ਤੇ ਗੋਲੀ ਕਾਰਨ ਹੁਣ ਮਿਲਾਂਗੇ ਤਾਂ ਟਾਈਮ ਲੱਗੇਗਾ ਸਟੇਟਮੈਂਟ ਲੈਣ ਚੱਲਿਆ ਉਹਨਾਂ ਦੇਖਣਾ ਕੀ ਜੀ ਠੀਕ ਹੈ ਥੈਂਕ ਯੂ ਤਾਂ ਮੌਕੇ ਦੇ ਦੱਸਦੇ ਕਿ ਪੁਲਿਸ ਪ੍ਰਸ਼ਾਸਨ ਨੇ ਕਿਹਾ ਇੱਕ ਰਾਉਂਡ ਜਿਹੜੀ ਫਾਇਰ ਹੋਇਆ ਔਰ ਜਲੰਧਰ ਦੇ ਪ੍ਰਾਈਵੇਟ ਹਸਪੀਟਲ ਜੋਲ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਗਿਆ ਔਰ ਪੱਟ ਦੇ ਵਿੱਚ ਉਹਦੇ ਗੋਲੀ ਲੱਗੀ ਉਸ ਸਖਸ਼ ਨੂੰ ਸੰਦੀਪ ਨਾਮ ਆ ਉਸ ਲੜਕੇ ਦਾ ਜਿਹਦੇ ਪੱਟ ਦੇ ਵਿੱਚ ਗੋਲੀ ਲੱਗੀ ਆ